ਸਾਰੇ ਦੋਸਤਾਂ, ਮਿੱਤਰਾਂ ਅਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਮੇਰੇ ਜਨਮ ਦਿਨ ਮੌਕੇ ਮੈਂ ਆਪ ਸਭ ਨਾਲ ਇੱਕ ਵੀਡੀਓ ਸ਼ੇਅਰ ਕਰਨ ਜਾ ਰਿਹਾ ਹਾਂ, ਜੋ ਕਿ ਪਿੰਡ ਭੁਟਾਲ ਕਲਾਂ ਵਿਖੇ ਮਾਤਾ ਵੈਸ਼ਨੋ ਦੇਵੀ ਦੇ ਕਿਰਪਾ ਨਾਲ, ਸ੍ਰੀ ਗੁਰੂ ਮਹਾਰਾਜ ਜੀ ਦੇ ਅਸ਼ੀਰਵਾਦ ਨਾਲ ਸਮੂਹ ਨਗਰ ਪੰਚਾਇਤ ਭੁਟਾਲ ਕਲਾਂ, ਡੇਰਾ ਪੰਚਾਇਤ ਭੁਟਾਲ ਕਲਾਂ ਅਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਭੁਟਾਲ ਕਲਾਂ ਵਿਖੇ ਮਾਤਾ ਵੈਸ਼ਨੋ ਦੇਵੀ ਮੰਦਿਰ ਬਣਾਉਣ ਦਾ ਉਪਰਾਲਾ ਕੀਤਾ ਹੈ। ਇਹ ਮੰਦਿਰ ਇਲਾਕੇ ਦਾ ਪਹਿਲਾ ਵੈਸ਼ਨੋ ਦੇਵੀ ਮੰਦਿਰ ਹੋਵੇਗਾ, ਕਿਉਂਕਿ ਇਲਾਕੇ ਵਿੱਚ ਪਹਿਲਾਂ ਕਿਤੇ ਵੀ ਵੈਸ਼ਨੋ ਦੇਵੀ ਮੰਦਿਰ ਨਹੀਂ ਬਣਿਆ ਹੋਇਆ। ਮੈਂ ਬੜਾ ਹੀ ਭਾਗਾਂ ਵਾਲਾ ਸਮਝਦਾ ਹਾਂ ਆਪਣੇ ਆਪ ਨੂੰ ਕਿ ਮਹਾਮਾਈ ਨੇ ਇੱਕ ਮੇਰੇ ਜ਼ਰੀਏ ਮੰਦਿਰ ਬਣਾਉਣ ਦਾ ਉਪਰਾਲਾ ਲੋਕਾਂ ਵਿੱਚ ਜਾਗਰਿਤ ਕੀਤਾ। ਸੰਤਾਂ ਦੇ ਵਚਨ ਹੋਏ, ਮੈਨੂੰ ਆਗਿਆ ਹੋਈ ਸੰਤਾਂ ਦੀ ਕਿ ਮੰਦਿਰ ਬਣਾਉਣ ਲਈ ਉਪਰਾਲਾ ਕੀਤਾ ਜਾਵੇ। ਸੋ ਮੈਂ ਉਹਨਾਂ ਦੇ ਅਸ਼ੀਰਵਾਦ ਨਾਲ ਕਮੇਟੀ ਦਾ ਗਠਨ ਕੀਤਾ, ਜੋ ਕਿ ਸੰਤਾਂ ਨੇ ਕਮੇਟੀ ਦਾ ਨਾਮ ਲਕਸ਼ਮੀ ਨਰਾਇਣ ਲੋਕ ਸੇਵਾ ਸੁਸਾਇਟੀ ਰੱਖਿਆ ਤੇ ਉਸ ਨੂੰ ਰਜਿਸਟਰਡ ਕਰਵਾਇਆ ਗਿਆ। ਦੋਵੇਂ ਪੰਚਾਇਤਾਂ, ਪਿੰਡ ਵਾਸੀਆਂ ਦਾ ਲਿਖਤੀ ਰੂਪ 'ਚ ਸਹਿਯੋਗ ਲਿਆ ਗਿਆ। ਇਹ ਮੰਦਿਰ ਬਿਲਕੁਲ ਨਵੇਂ ਸਿਰੇ ਤੋਂ ਬਣਾਉਣਾ ਹੈ, ਇਸ ਲਈ ਜ਼ਮੀਨ ਦੀ ਵੀ ਜ਼ਰੂਰਤ ਹੈ। ਮੈਨੂੰ ਨਹੀਂ ਲੱਗਦਾ ਕਿ ਇਸ ਲੱਕੀ ਡਰਾ ਚਲਾਉਣ ਤੋਂ ਬਿਨਾਂ ਕੋਈ ਹੋਰ ਵਧੀਆ ਤਰੀਕਾ ਹੋਵੇ ਸ਼ੁਰੂਆਤ ਕਰਨ ਲਈ, ਕਿਉਂਕਿ ਕਿਸੇ ਵੀ ਨਵੇਂ ਕੰਮ ਦੀ ਨੀਂਹ ਰੱਖਣੀ ਬਹੁਤ ਔਖੀ ਹੈ। ਜਦੋਂ ਇੱਕ ਵਾਰੀ ਕੋਈ ਧਾਰਮਿਕ ਸਥਾਨ ਬਣ ਜਾਂਦਾ ਹੈ, ਫਿਰ ਉਸ ਸਥਾਨ 'ਤੇ ਕੋਈ ਕਮੀ ਨਹੀਂ। ਫਿਰ ਸ਼ਰਧਾਲੂਆਂ ਦੀ ਮਹਾਮਾਈ ਦੀ ਕਿਰਪਾ ਹੋ ਜਾਂਦੀ ਹੈ, ਸ਼ਰਧਾਲੂ ਆਪਣੀ ਸ਼ਰਧਾ ਨਾਲ ਆਉਣ ਲੱਗ ਜਾਂਦੇ ਹਨ। ਸੋ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸ਼ੁਭ ਕੰਮ ਵਿੱਚ, ਧਾਰਮਿਕ ਕੰਮ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ। ਇਸ ਲੱਕੀ ਡਰਾ ਵਿੱਚ ਡਰਾ ਵਿੱਚ ਇਨਾਮ ਵੀ ਰੱਖੇ ਗਏ ਨੇ, ਦੋ ਬੁਲਟ, ਸੋਨਾ, 1.5 ਲੱਖ, ਫਰਿੱਜ, ਕੂਲਰ, ਇਸੇ ਤਰ੍ਹਾਂ 251 ਇਨਾਮ ਰੱਖੇ ਗਏ ਨੇ, ਜਿਨ੍ਹਾਂ ਦਾ ਡਰਾ 30 ਸਤੰਬਰ 2025 ਨੂੰ ਅਸ਼ਟਮੀ ਵਾਲੇ ਦਿਨ ਮਾਤਾ ਦੇ ਨਵਰਾਤਿਆਂ ਵਿੱਚ ਕੱਢਿਆ ਜਾਊਗਾ, ਜੋ ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਵਿਚਕਾਰ ਹੀ ਕੱਢਿਆ ਜਾਊਗਾ। ਮਾਤਾ ਵੈਸ਼ਨੋ ਦੇਵੀ ਦਾ ਮੇਨ ਮੰਦਿਰ ਜੰਮੂ ਕਸ਼ਮੀਰ ਵਿੱਚ ਹੈ। ਸੋ ਜੰਮੂ ਕਸ਼ਮੀਰ ਤੋਂ ਜੋਤ ਆਣੀ ਹੈ, ਅਸ਼ਟ ਧਾਤੂ ਦੀ ਮੂਰਤੀ ਲਗਾਈ ਜਾਣੀ ਹੈ। ਇਹ ਆਪ ਸਭ ਦੀ ਕਿਰਪਾ ਨਾਲ ਹੀ ਹੋ ਸਕਦਾ ਹੈ, ਕਿਉਂਕਿ ਕਿਸੇ ਵੀ ਧਾਰਮਿਕ ਕੰਮ ਨੂੰ ਕਰਨ ਲਈ ਇੱਕ ਸ਼ੁਰੂਆਤ ਕਰਨੀ ਪੈਂਦੀ ਹੈ ਤੇ ਸਹਿਯੋਗ ਬਿਨਾਂ ਕੁਝ ਨਹੀਂ ਹੋ ਸਕਦਾ, ਕਿਉਂਕਿ ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ। ਸੋ ਸਾਰੇ ਹੀ ਇਲਾਕਾ ਨਿਵਾਸੀ ਵੱਧ ਤੋਂ ਵੱਧ ਸਹਿਯੋਗ ਕਰੋ, ਯੋਗਦਾਨ ਪਾਓ ਇਸ ਲੱਕੀ ਡਰਾ ਵਿੱਚ। ਨਾਲ ਹੀ ਮੇਰੀ ਪਿੰਡ ਵਾਲੇ ਕੁਝ ਮੁੰਡਿਆਂ ਨੂੰ ਬੇਨਤੀ ਹੈ, ਜੋ ਕਿ ਕਮਿਸ਼ਨ ਤੇ ਟਿਕਟਾਂ ਕੱਟਦੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਜਿਵੇਂ ਕਿ ਕੁਝ ਬਾਹਰਲੇ ਪਿੰਡਾਂ ਦੇ ਡਰਾ ਪਏ ਹੋਏ ਹਨ, ਵੀ ਉਹ ਬਾਹਰਲੀਆਂ ਪਰਚੀਆਂ ਕੱਟ ਰਹੇ ਹਨ, ਕਿਉਂਕਿ ਇੱਕ ਪਿੰਡ ਵਿੱਚ ਇੱਕ ਇਲਾਕੇ ਦਾ ਪਹਿਲਾ ਵੈਸ਼ਨੋ ਦੇਵੀ ਮੰਦਿਰ ਬਣ ਰਿਹਾ ਹੈ। ਸੋ ਉਸ ਵਿੱਚ ਸਹਿਯੋਗ ਕਰਨ, ਉਹਨਾਂ ਦਾ ਹੱਕ ਦਿੱਤਾ ਜਾਏਗਾ, ਕਿਸੇ ਦਾ ਵੀ ਹੱਕ ਨਹੀਂ ਰੱਖਿਆ ਜਾਵੇਗਾ, ਮਿਹਨਤ ਦਿੱਤੀ ਜਾਵੇਗੀ। ਸੋ ਆਪ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰੋ, ਤਾਂ ਜੋ ਵੈਸ਼ਨੋ ਦੇਵੀ ਮੰਦਿਰ ਦਾ ਨਿਰਮਾਣ ਕੀਤਾ ਜਾ ਸਕੇ, ਜੋ ਕਿ ਇਲਾਕੇ ਦਾ ਪਹਿਲਾ ਵੈਸ਼ਨੋ ਦੇਵੀ ਮੰਦਿਰ ਹੋਵੇਗਾ। ਸੰਤਾਂ ਦੇ ਵਚਨਾਂ ਅਨੁਸਾਰ ਸਭ ਦੀਆਂ ਸੁੱਖਾਂ ਪੂਰੀਆਂ ਹੋਇਆ ਕਰਨਗੀਆਂ। ਹੁਣ ਕਈ ਵੀਰਾਂ ਦੇ ਮੈਸੇਜ ਵੀ ਆਉਣੇ ਨੇ ਕਿ ਕੋਈ ਸਿੱਖਿਆ ਦਾ ਉਪਰਾਲਾ ਕਰੋ, ਮੰਦਰ ਮਸੀਤਾਂ 'ਚ ਕੀ ਰੱਖਿਆ। ਸੋ ਆਪਾਂ ਇੱਕ ਧਾਰਮਿਕ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਧਰਮ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਕੋਈ ਆਪਾਂ ਨਸ਼ਾ ਨਹੀਂ ਵੇਚਣਾ, ਨਸ਼ਾ ਕਰਨਾ ਨਹੀਂ, ਕੋਈ ਚਿੱਟੇ ਦਾ ਵਪਾਰ ਨਹੀਂ ਕਰਨਾ। ਇੱਕ ਧਾਰਮਿਕ ਕੰਮ ਲਈ ਆਪ ਸਭ ਨੂੰ ਬੇਨਤੀ ਕਰ ਰਹੇ ਹਾਂ ਵੀ ਇਸ ਕੰਮ ਵਿੱਚ ਸਹਿਯੋਗ ਕਰੋ। ਸਹਿਯੋਗ ਬਿਨਾਂ ਕੁਛ ਨਹੀਂ ਹੋ ਸਕਦਾ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸਹਿਯੋਗ ਸਭ ਤੋਂ ਵੱਡੀ ਚੀਜ਼ ਹੈ। ਸੋ ਮੈਂ ਕਈ ਇਲਾਕੇ ਦੀਆਂ ਸੰਸਥਾਵਾਂ ਨਾਲ ਮਿਲਿਆ, ਗੱਲਬਾਤ ਕੀਤੀ, ਉਹਨਾਂ ਨੇ ਵੀ ਕੋਈ ਮਤਲਬ ਕਿ ਦਿਲਚਸਪੀ ਨਹੀਂ ਦਿੱਤੀ। ਸੋ ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਉਹ ਵੀ ਵੱਧ ਤੋਂ ਵੱਧ ਸਹਿਯੋਗ ਕਰਨ। ਆਪਾਂ ਨੇ ਜੋ ਇਹ ਸੰਸਥਾ ਬਣਾਈ ਹੈ, ਇਹ ਮੰਦਿਰ ਬਣਾਉਣ ਲਈ ਬਣਾਈ ਹੈ ਸੰਸਥਾ, ਨਾ ਕਿ ਆਪਾਂ ਨੇ ਕੋਈ ਪੈਸਾ ਇਕੱਠਾ ਕਰਨਾ ਹੈ ਜਿਵੇਂ ਕਿ ਵੀ ਕੁਛ ਵੀ ਕੰਮ ਕਰਕੇ ਆਪਾਂ ਨੇ ਜੋ ਵੀ ਪੈਸਾ ਇਕੱਠਾ ਹੋਣਾ ਹੈ, ਮਾਤਾ ਵੈਸ਼ਨੋ ਦੇਵੀ ਦੇ ਮੰਦਿਰ ਤੇ ਲਗਾਉਣਾ ਹੈ। ਇਸ ਲਈ ਵੱਧ ਤੋਂ ਵੱਧ ਸਹਿਯੋਗ ਕਰੋ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਦੂਰ ਦੂਰ ਤੱਕ ਵੀਡੀਓ ਫੈਲੇ, ਲੋਕ ਸਹਿਯੋਗ ਕਰਨ, ਪਤਾ ਲੱਗੇ ਕਿ ਪਿੰਡ ਭੁਟਾਲ ਕਲਾਂ, ਜ਼ਿਲ੍ਹਾ ਸੰਗਰੂਰ, ਹਲਕਾ ਲਹਿਰਾ ਵਿਖੇ ਮਾਤਾ ਵੈਸ਼ਨੋ ਦੇਵੀ ਦਾ ਮੰਦਿਰ ਬਣਨ ਜਾ ਰਿਹਾ ਹੈ। ਇਸ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੋ, ਪੁੰਨ ਦੇ ਭਾਗੀ ਬਣੋ, ਆਪਣੇ ਜੀਵਨ ਨੂੰ ਸਫਲ ਬਣਾਓ। ਜੈ ਮਾਤਾ ਦੀ, ਜੈ ਮਾਤਾ ਦੀ।